ਹਾਂਜੀ ਕਿਸਾਨ ਵੀਰੋ, ਕੀ ਹਾਲ ਨੇ ਜੀ? ਇਹ ਜਿਹੜੀ ਕਈ ਵੀਰਾਂ ਦੇ ਫੋਨ ਆਉਂਦੇ ਨੇ, ਕਹਿੰਦੇ ਵੀ ਕਾਗਜ਼ ਚੱਕ ਦਈਏ, ਤੇ ਅੱਜ ਹੋ ਗਈ 6 ਫਰਵਰੀ, ਹਲੇ ਠੰਡ ਪੈ ਰਹੀ ਹੈ, ਹਲੇ ਕਾਗਜ਼ ਨਾ ਚੱਕੋ, ਕਿਉਂਕਿ ਜਿਹੜੀ ਤਾਂ ਓਪਨ 'ਚ ਮਿਰਚ ਲਾਉਣੇ ਆ ਉਹਨੂੰ ਤਾਂ ਪਾਣੀ ਲੱਗਿਆ ਹੁੰਦਾ, ਇਹ 'ਚ ਖੁਸ਼ਕੀ ਹੈ ਤੇ ਪੀਲਾਪਣ ਆ ਜਾਊਗਾ ਜੇ ਤੁਸੀਂ ਛੇਤੀ ਕਾਗਜ਼ ਚੱਕਤਾ। ਜਿੱਦੇ ਆਪਾਂ ਕਾਗਜ਼ ਚੱਕਿਆ ਉਹਦੇ ਤੁਹਾਨੂੰ ਦੱਸਾਂਗੇ। ਜੇ ਸੋਤੋਂ ਹੁਣ ਨਹੀਂ ਟਿਕਿਆ ਜਾਂਦਾ ਤਾਂ ਨਾਲੇ ਤਾਂ ਤੁਹਾਡਾ ਢਿੱਡ ਘਟ ਜੂਗਾ, ਇਹਦੇ ਵਾਸਤੇ ਤੁਹਾਨੂੰ ਇੱਕ ਟਿੱਪ ਦੱਸਦੇ ਆ, ਤੇ ਨਾਲੇ ਤੁਹਾਡਾ ਕੰਮ ਵਧੀਆ ਬਣ ਜੂਗਾ। ਆਹ ਦੇਖੋ ਅਸੀਂ ਕੀ ਕਰ ਰਹੇ ਹਾਂ, ਇਹ ਵਿਹਲਾ ਕੰਮ ਹੈ ਸਾਡਾ ਜਦੋਂ ਵੀ ਅਸੀਂ ਕਰ ਰਹੇ ਹਾਂ। ਹੋਰ ਸਾਡੀ ਗੁੱਡ ਗੜਾਈ ਹੋ ਗਈ ਸਾਰੀ ਵਿੱਚੋਂ। ਆਹ ਦੇਖੋ ਜਿਹੜੇ ਪਾੜੇ ਨੇ, ਨਾਲੇ ਤਾਂ ਪਾੜੇ ਸਾਫ਼ ਹੋਈ ਜਾਂਦੇ ਨੇ। ਅਸੀਂ ਮੰਡੇ ਹੋਏ ਆ ਕੱਲ੍ਹ ਦੇ, ਜਦੋਂ ਟਾਈਮ ਲੱਗਦਾ ਮੰਡ ਜਾਈਦਾ। ਆਹ ਦੇਖੋ ਨਾਲੇ ਜਿਹੜੇ ਕੱਖ ਨੇ ਪਾੜਿਆਂ ਦੇ ਕੱਖ ਜਿਹੜੇ ਗੁੱਡੇ ਜਾਣਗੇ, ਨਹੀਂ ਫਿਰ ਤੁਸੀਂ ਦੇਖ ਲਓ ਅਸੀਂ ਲੇਬਰ ਤੋਂ ਗੁਡਾਵਾਂਗੇ ਤੇ ਉਹ 'ਤੇ ਗੁੱਡ ਗਡਾਈ ਤੇ ਮਤਲਬ ਕਿ ਗੁੱਡ ਗਡਾਈ ਸਾਰੀ ਹੋ ਚੁੱਕੀ ਹੈ। ਇੱਥੇ ਨਾਲੇ ਤਾਂ ਆਪਣੀ ਪ੍ਰੈਕਟਿਸ ਹੈ ਤੇ ਨਾਲੇ ਲੱਗਦਾ ਕੁਛ ਨਹੀਂ, ਨਾਲੇ ਟੋਏ ਟੱਪੇ ਨੇ ਜਿਹੜੇ ਉਹ ਸਾਫ਼ ਹੁੰਦੇ ਨੇ ਤੇ ਨਾਲੇ ਕੱਖ ਮਰਦੇ ਨੇ, ਤੇ ਨਾਲੇ ਜਦੋਂ ਆਪਾਂ ਗਾਹਾਂ ਜਦੋਂ ਗਰਮੀ ਪੈਣ ਲੱਗੀ ਪਾੜੇ ਰਮਾਇਆ ਕਰਾਂਗੇ, ਉਦੋਂ ਪਾਣੀ ਜਮਾਂ ਐਨ ਵਧੀਆ ਸਾਫ਼ ਇੱਕ ਸਾਰ ਚੱਲਿਆ ਕਰੂਗਾ। ਤੇ ਤਿੰਨ ਕੰਮ ਬਣਦੇ ਨੇ, ਢਿੱਡ ਵੀ ਘਟੂਗਾ ਤੇ ਨਾਲ ਜਾਨ ਵੀ ਬਣੂਗੀ ਤੇ ਨਾਲ ਟੋਏ ਟਿੱਬੇ ਵੀ ਜਿਹੜੇ ਨੇ ਉਹ ਸਾਫ਼ ਹੋਣਗੇ, ਕੱਖ ਵੀ ਪੱਟੇ ਜਾਣਗੇ। ਤੇ ਜਿੱਦਾਂ ਆਪਾਂ ਕਾਗਜ਼ ਚੱਕਣਾ ਉਹਦੇ ਤੁਹਾਨੂੰ ਦੱਸਾਂਗੇ। ਇਹ ਆਪਣਾ ਕਰੇਲਾ ਲੱਗਿਆ ਹੋਇਆ ਇਹਦੇ 'ਚ ਸਾਰੇ 'ਚ, ਤੇ ਇਹ ਕਰੇਲਾ, ਉਹ ਪਰਾਂ ਕੱਦੂ ਹੈ, ਕੱਦੂ ਐਤਕੀ ਥੋੜ੍ਹਾ ਹੀ ਲਾਇਆ। ਤੇ ਆਹ ਦੇਖੋ ਇਹ ਸਭ ਤੋਂ ਵਧੀਆ ਤਰੀਕਾ ਹੈ, ਵਿਹਲੇ ਬੈਠਣ ਨਾਲ ਮੋਬਾਇਲ ਦੇਖਣ ਨਾਲ ਕੁਛ ਨਹੀਂ ਬਣਨਾ। ਤੇ ਦੋ ਕੰਮ ਹੁੰਦੇ ਨੇ, ਤਿੰਨ ਕੰਮ ਹੁੰਦੇ ਨੇ ਇਹਦੇ ਨਾਲ। ਤੇ ਤੁਸੀਂ ਮਿਹਨਤ ਕਰੋ ਤੇ ਜਦੋਂ ਵੀ ਟਾਈਮ ਲੱਗਦਾ ਤੁਸੀਂ ਇਹ 'ਤੇ ਮੰਡ ਜਾਓ ਜਦੋਂ ਵਿਹਲੇ ਹੋ, ਕਿਉਂਕਿ ਇਹ ਕੋਈ ਕਾਹਲੀ ਦਾ ਕੰਮ ਤਾਂ ਹੈ ਨਹੀਂਗਾ ਵੀ ਇਹ ਨਿਬੇੜਨਾ ਹੀ ਹੈ। ਗੁੱਡ ਗਡਾਈ ਦਾ ਜਿਵੇਂ ਕਹਿੰਦੇ ਆਪਾਂ ਵੀ ਨਿਬੜੇ, ਆਪਾਂ ਛੇਤੀ ਕਰੀਏ, ਤੇ ਲੇਬਰ ਨੇ ਗੁੱਡ ਗਡਈਆ ਕਰ ਹੀ ਦੇਣਾ ਹੁੰਦਾ। ਦੇਖੋ।